ਵੇਖ ਲਾ ਯਾਰ ਕੰਪਾਈਲਰ ਹਾਂ, ਗੇੜਾ ਇਹਨੂੰ ਹੁੰਦਾ।
ਇਹਦਾ ਗੇੜਾ ਇੱਧਰ ਨੂੰ ਆਉਂਦਾ ਨਾ।
ਲੈ ਵੀ ਮਿੱਤਰ ਪਿਆਰਾ, ਚੈਂਬਰ ਦਿਖਾਉਣ ਲੱਗਿਆ ਤੁਹਾਨੂੰ। ਨਹਿਰ ਤੋਂ ਆਉਂਦਾ ਇਹ ਪਾਣੀ ਤਾਂ ਸੀ, ਇਹ ਪੁਰਾਣਾ ਸੀ, ਹੁਣ ਫੇਰ ਚੌਵੀ ਇੰਚ ਹੀ ਲਿਆਂਦਾ ਤੇ ਬਿਨਾਂ ਹੱਥ ਲਾਏ ਲਾਇਆ ਵਾ, ਮਾੜੀ ਮੂਹਰੋਂ ਕੰਨੀ ਭਰਨ ਦਿੱਤੀ ਆ। ਇਹ ਤਾਂ ਹਜੇ ਚੱਲ ਨੋਮਨੀ ਗੋਲਡ ਸਾਥੀ ਤੇ ਵਿੱਚ ਐਲ ਮੈਕਸ ਪਾਈ ਆ। ਜਿੱਥੋਂ ਤਾਈਂ ਨਿਗਾਹ ਜਾਂਦੀ ਉੱਥੋਂ ਤਾਈਂ ਟੁੱਕਿਆ ਪਿਆ। ਉਹ ਹੁਣ ਨਾਲ ਦੇ ਗਵਾਂਢੀ ਦਾ ਸੁੱਕਾ ਸੀ, ਉਹਦੇ 'ਚ ਜਮਾਂ ਹੀ ਨਹੀਂ ਟੁੱਕਿਆ। ਇਹ ਪਾਣੀ 'ਚ ਟੁੱਕਦੀ ਹੈ, ਇਹਦਾ ਮਤਲਬ ਫਿਰ ਇਹ ਮਰਗਾਈ ਹੈ, ਚੂਹਾ ਨਹੀਂ। ਉਹ ਜੀ ਕਹਿੰਦੇ ਟਰੈਕਟਰ ਕੱਲ੍ਹ ਲੈ ਆਂਦਾ ਸੀ ਤੇ ਕਿਰਾਇਆ ਪਾਉਣ ਲੱਗੇ ਆ। ਆਲੂ ਲਾਉਣੇ ਆ, ਵਾਹਣ ਦਾ ਕੋਈ ਹਾਲ ਨਹੀਂ। ਛੱਬੀ ਲਾਵਾਂਗੇ ਇੱਥੇ, ਥੋੜ੍ਹਾ ਜਿਹਾ ਹੈ ਤਾਂ ਲੇਟ ਹੀ, ਪਰ ਪਾਣੀ ਧਾਣੀ ਦੀ ਸਮੱਸਿਆ ਕਰਕੇ ਲੇਟ ਕਰਨਾ ਪਿਆ। ਆ ਵਿੱਚ ਪੱਠੇ ਇੱਧਰ ਵੀ ਲਿਆ ਦੋ, ਤੂੜੀ ਇੱਧਰ ਲਾਉਣੀ ਪਈ, ਇੱਥੇ ਬੀਜੀ ਵੀ ਸੀ ਸਰ੍ਹੋਂ। ਹੁਣ ਨਾ ਤਾਂ ਆਹ ਕਿੱਲਾ ਚੱਜ ਨਾਲ ਵਿਹਲਾ ਤੇ ਨਾ ਕਿੱਲਾ ਆਹ ਚੱਜ ਨਾਲ ਵਿਹਲਾ। ਇੰਨਾ ਵੀ ਆਲੂਆਂ ਵਾਲੇ ਨੂੰ ਆਹ ਤੂੜੀ ਚੱਕੀ ਜਾਊਗੀ। ਆਹ ਪਨੀਰੀ ਆ ਬਾਕੀ ਤਾਂ ਇਹਦੇ 'ਚ, ਚੱਲ ਇਹ ਤਾਂ ਅੱਜ ਹੀ ਸਵੇਰੇ ਨਿਬੜ ਜਾਣਾ ਕੰਮ। ਆਹ ਤਿੰਨ ਕਿੱਲੇ ਤਾਂ ਆਲੂਆਂ ਦੇ ਪੱਕੇ ਹੀ ਲਾਉਣੇ ਆਪਾਂ, ਹੋ ਸਕਿਆ ਤਾਂ ਆਹ ਵੀ ਲਾਵਾਂਗੇ। ਕੇਰਾਂ ਚਾਰੇ ਕਿੱਲੇ ਛੱਬੀ ਲਾ ਦਿੰਦੇ। ਛੱਬੀ ਦਾ ਜਿਹੜਾ ਝਾੜ ਤਾਂ ਰਹਿੰਦਾ ਘੱਟ ਹੀ ਦੂਜਿਆਂ ਨਾਲੋਂ, ਪਰ ਕੋਈ ਗੱਲ ਨਹੀਂ, ਇੱਥੇ ਜੜਦੇ ਇੰਜਣ। ਅੱਜ ਕੰਮ ਹੈਗੇ ਬਹੁਤ। ਊਂ ਤਾਂ ਵਾਹਣ ਤਿਆਰ ਹੀ ਹੈ, ਪਰ ਵੇਹਣੇ ਇੱਕ ਵਾਰੀ ਹੋਰ ਮਾਰ ਦਈਏ ਹਲ। ਇਹ ਲੰਮੇ ਮਾਰਤੇ ਕੱਲ੍ਹ, ਉਹਦੇ ਸੇਮੇ ਨੇ, ਟੇਢੇ ਮਾਰਨਾ ਸੀ, ਫੇਰ ਦੂਹਰੇ ਹਲ ਵਧੀਆ ਵੱਜਣੇ। ਚਲੋ ਕੋਈ ਨਹੀਂ, ਇਹਨੂੰ ਮਾੜਾ ਜਿਹਾ ਕਰਦੇ ਇੱਕ ਸਾਈਡ ਉੱਚੀ, ਪਈਆਂ ਪੁਈਆਂ ਨਾਲ ਮਾੜੀ ਮੋਟੀ ਮਿੱਟੀ ਢਲ ਜਾਂਦੀ ਹੈ, ਫੇਰ ਗਾਂਹ ਸਮੱਸਿਆ ਨਾ ਆਵੇ, ਤਾਂ ਕਰਕੇ ਅਸੀਂ ਸੁੱਚਾ ਜਿਹਾ ਕਰਦੇ ਹੁੰਦੇ। ਸਾਡੇ ਚਾਚਾ ਜੀ ਨੇ ਵਰਡ ਸਿਖਾਇਆ, ਵਰਡ ਸਿਖਾਇਆ ਮੈਨੂੰ ਸ਼ਬਦ। ਉਹ ਕਹਿੰਦੇ ਨੇ ਮਾੜਾ ਜਿਹਾ ਲਾਇਆ ਚੁੰਡਾ ਚੰਡਾ ਸੁੱਚਾ ਜਿਹਾ ਹੋ ਜੂਗਾ ਵਾਹਣ। ਉਹ ਗੱਲ ਆ ਵੀ ਸੁੱਚਾ ਜਿਹਾ ਕਰ ਦਈਏ ਵਾਹਣ ਨੂੰ ਆਪਾਂ ਤੇ ਇੱਕ ਸਾਈਡ ਕਰ ਲਈਏ ਉੱਚੀ, ਬਸ ਬਹੁਤ ਹੈ। ਤੇ ਕੱਲ੍ਹ ਉੱਥੇ ਚਲਾਇਆ ਸੀ, ਉੱਥੇ ਇੱਕ ਇਹਦੇ ਵਿੱਚੋਂ ਡਾਇਫਰਾਮ ਕੱਟੀ ਸੀ ਆਪਣੀ, ਉਹ ਜਿਹੜੇ ਉਹਦੇ ਸਪਰਿੰਗ ਵਗੈਰਾ ਜਗਾੜਮੈਂਟ ਜਿਹਾ ਸੀ, ਉਹ ਸਾਰਾ ਘਰੇ ਆ ਕੇ ਹੁਣ ਦੁਬਾਰਾ ਸੈੱਟ ਕਰਿਆ, ਤਾਂ ਕਰਕੇ ਕੱਲ੍ਹ ਉੱਥੇ ਚੱਲਿਆ ਨਹੀਂ ਐਡਾ ਟਰੈਕਟਰ ਚੱਜ ਨਾਲ। ਸਲਿੱਪ ਜੋ ਲੈਂਦਾ ਸੀ ਉਹਦਾ ਧੂੰਆਂ ਮਾਰਦਾ ਸੀ। ਤੇ ਬਾਹਰੋਂ ਜਿਹੜਾ ਤੇਲ ਸੀਗਾ ਇਹ ਘਟਾਇਆ ਹੋਇਆ, ਹਜੇ ਵੀ ਬਹੁਤ ਘਟਾਇਆ, ਤਾਂ ਕਰਕੇ ਲੋਡ ਜਿਹਾ ਲਈ। ਹੁਣ ਅੱਜ ਵਾਹ ਕੇ ਵੇਹਣੇ ਆ ਫੇਰ। ਬਾਕੀ ਕੰਮ ਕਾਰ ਇਹਦਾ ਸੋਹਣਾ ਹੋਇਆ, ਕੋਈ ਉੱਦਾਂ ਦੀ ਗੱਲ ਨਹੀਂ।
ਜੇ ਵਿਆਹ ਵੇਲੇ ਘਰਾਂ ਸਵਾਰਾ ਸਵਾਰੀ ਹੋ ਜਾਂਦੀ, ਐ ਹੋ ਜਾਂਦੀ ਵਾਹਨ ਦੀ ਸਵਾਰਾ ਸਵਾਰੀ। ਖਾਲੇ ਖੂਲੇ ਬੁਰੇ ਹਾਲ ਹੋਏ ਪਏ ਸੀ, ਇੱਧਰ ਤਾਂ ਆਏ ਨਹੀਂ ਗਈ। ਟੋਟਿਆਂ 'ਚ ਉਤਰਿਆ ਜਾਣਾ ਆਪਾਂ। ਇਹਦਾ ਮਤਲਬ ਆਪਣੇ ਝੋਨੇ ਦਾ ਨੇੜਾ ਹੋ ਚੱਲੇ, ਪਰ ਨਹੀਂ, ਉਧਰ ਰਹਿੰਦੇ ਜੇ ਨੌ ਕਿੱਲੇ ਥਾਂ। ਇਹ ਛੱਬੀ ਲਾਉਣਾ ਆਪਾਂ। ਆ ਇੱਥੇ ਪਲੋ ਵੱਜੇ ਸੀਗੇ ਸਾਰੇ ਵਾਹਣ 'ਚ, ਲਾਲ ਭਾਅ ਮਾਰੀ ਜਾਂਦੀ ਹੈ, ਦੂਜੇ ਵਾਹਣ 'ਚ ਕਾਲੀ ਭਾਅ ਮਾਰਦੀ, ਇੱਧਰਲੇ 'ਚ ਵੀ ਕਾਲੀ ਕਾਲੀ ਹੈ। ਪਲੋਂ ਇੱਥੇ ਹੀ ਵੱਜੇ ਸੀ ਤੇ ਇਹਦੇ ਉਤਲੇ ਪਾਸੇ ਉਹ ਟਾਹਲੀ ਅੰਨੀ ਨੂੰ ਉਧਰ ਰੂੜੀ ਪਾਈ ਸੀ, ਉਧਰ ਮਿੱਟੀ ਕਾਲੀ ਹੋ ਵੀ ਗਈ, ਇੱਧਰ ਹਜੇ ਲਾਲ ਦੀ ਲਾਲ ਪਈ ਹੈ। ਉਧਰ ਉਹ ਅੱਧ ਤੋਂ ਪਰੇ ਦੇਖੋ ਤੁਸੀਂ, ਉਹ ਕਾਲੀ ਭਾਅ ਮਾਰਨ ਲੱਗ ਗਈ। ਤੇ ਮੱਕੀ ਦਾ ਵੀ ਫੁੱਟ ਕੱਦ ਜ਼ਿਆਦੇ ਸੀ, ਪੂਰਾ ਫੁੱਟ ਵਾਂਗੂ ਉਰਲੇ ਪਾਸੇ ਨਾਲੋਂ। ਤੇ ਮਸ਼ੀਨ ਜਿੱਦੇ ਵੱਢਦੇ ਸੀ ਉਹ ਚੱਕਰ ਤੋੜਦੀ ਸੀ, ਉਵੇਂ ਵੀਡੀਓ 'ਚ ਵਿਖਾਇਆ ਵੀ ਉੱਧਰ ਜਾ ਕੇ ਟਰੈਕਟਰ ਨੂੰ ਲੋਡ ਲੈਣ ਲੱਗ ਜਾਂਦੇ, ਮੱਕੀ ਭਾਰੀ ਸੀ। ਆਈਂ ਆਲੂ ਦੀ ਵੱਲ ਉੱਧਰ ਹੌਲੀ ਹੌਲੀ ਮੱਚੀ ਸੀ, ਇੱਕੋ ਸਪਰੇਅ ਮਾਰੀ, ਇੰਨਾ ਰੂੜੀ ਦਾ ਫਰਕ ਹੈ। ਇੱਥੇ ਆ ਲਾਲ ਭਾਅ ਮਰੀ ਜਾਂਦੀ ਆ। ਬੱਟਾਂ ਬੁੱਟਾਂ ਪੈ ਗਈਆਂ, ਅੱਜ ਰਾਤ ਨੂੰ ਛੱਡਣਾ ਪਾਣੀ। ਦੂਜੇ ਖੇਤ ਵੀ ਜਾਈ ਆਈ।
ਗਾਣਾ ਵੀ ਪਸੰਦ ਦਾ ਉਦੋਂ ਆਉਂਦਾ ਗਾਣਾ ਜਦੋਂ ਜਦੋਂ ਮੈਂ ਵੀਡੀਓ ਬਣਾਉਣ ਲੱਗਾ, ਉਦੋਂ ਹੀ ਪਸੰਦੀਦਾ ਗਾਣਾ ਆ ਜਾਂਦਾ। ਲੈ ਵੀ ਮਿੱਤਰੋ, ਇੱਧਰ ਵੀ ਵੱਟਾਂ ਦੀ ਤਿਆਰੀ ਕਰੀ ਜਾਂਦੇ ਆ, ਬਾਸਮਤੀ ਲਾਉਣਾ। ਉਹ ਉੱਥੇ ਆਪਣਾ ਅੱਸੀ ਘੰਟਿਆਂ ਵਾਲਾ ਇੰਜਣ ਜਿਹੜਾ ਇੰਸਟਾ ਤੇ ਮਸ਼ਹੂਰ ਹੋ ਗਿਆ, ਉਹ ਚੱਲੀ ਜਾਂਦਾ, ਮੰਨ ਲਓ ਬੰਦ ਆ, ਜਵਾਰੀ ਚੱਲੀ ਜਾਂਦੀ, ਚਾਹ ਵਾਲਾ ਪਾਣੀ ਲਾਈ ਜਾਂਦੇ ਆਪਾਂ ਜਮਾਂ ਸਿਰਾ। ਤੇ ਪਾਉਣੇ ਆ ਵੱਟ ਵੁੱਟ। ਕੁੜੀ ਕੁਆਰੀ ਦਾ ਵੇਖ ਹੌਸਲਾ ਮੁੰਡਿਆ ਵੇ ਤੂੰ ਕੁੜੀ ਕੁਆਰੀ ਦਾ। ਫਿਰ ਅੱਧੀ ਅੱਧੀ ਆਹ ਸਾਈਡ ਤੇ ਵੱਟ ਪਾਉਣੀ ਪਈ ਆ। ਫੇਰ ਇਹ ਵੱਟ ਚੱਕ ਕੇ ਹੁਣ ਆਹ ਮਿੱਟੀ ਸਾਰੀ ਇਹਦੇ ਨਾਲ ਲਾ ਦਿਆਂਗੇ, ਉੱਤੋਂ ਗਾਚੀ ਲਾ ਦਿਆਂਗੇ। ਜੇ ਐਂ ਵੱਟ ਪਾ ਕੇ ਰੱਖਦੇ ਆ ਤਾਂ ਇਹ ਮੰਨ ਲਓ ਇੱਥੋਂ Jhona ਸਟਾਰਟ ਹੋਊ ਲੱਗਣਾ, ਇੱਥੋਂ ਘੱਟੋ ਘੱਟ ਇੰਨਾ ਥਾਂ ਬੇਕਾਰ ਜਾਊਗਾ। ਹੁਣ ਉਸੇ ਵੱਟ ਦੇ ਨਾਲ ਫੁੱਟ ਮਿੱਟੀ ਲਾ ਦਈਦੀ ਹੈ। ਆਪਣੇ ਨਾਲ ਹੱਦ ਤੇ ਵੀ ਆਈ ਆ, ਆਪਾਂ ਜੇ ਮੰਨ ਲਓ ਨਾਲ ਵੱਟ ਪਾਉਣੇ ਆ, ਉਹ ਵੱਟ ਜਮਾਂ ਬੇਕਾਰ ਹੋ ਜਾਂਦੀ ਹੈ, ਚੂਹੇ ਹੀ ਰਹਿਣ ਲੱਗ ਜਾਂਦੇ। ਤੇ ਤਾਂ ਕਰਕੇ ਇਹ ਵੱਟ ਨੂੰ ਉੱਥੇ ਕਰ ਦਿਆਂਗੇ ਹੱਥਾਂ ਵਾਲੀ ਜਿੰਦਰੀ ਨਾਲ ਖਿੱਚ ਖਿੱਚ ਕੇ, ਤੇ ਵੱਟਾਂ ਵੁੱਟਾਂ ਪਾ ਕੇ ਫਿਰ ਦੂਜੇ ਖੇਤ ਚੱਲਦੇ ਆਂ। ਆਹ Jhona ਆਪਾਂ ਮੋਟਾ ਲਾਇਆ, ਇੱਥੇ ਹੁਣ ਬਾਸਮਤੀ ਲਾਉਣਾ। ਹੱਦ ਵਾਲੇ ਵਾਹਣਾਂ ਦਾ ਬਹੁਤ ਰੌਲਾ ਪੈਂਦਾ, ਬਸ ਗੇੜਾ ਹੀ ਮਾਰੀ ਜਾਂਦਾ ਬੰਦਾ, ਵਹਿਮ 'ਚ ਗੇੜਾ ਹੀ। ਪਰ ਖੁੱਡਾਂ ਖਾਡਾਂ ਬਹੁਤ ਆਉਂਦੀਆਂ, ਜਾਂ ਗਵਾਂਢੀ ਚੰਗੇ ਹੋਣ ਜਿਹੜੇ ਬੰਦੇ ਬੰਨ ਦੇਣ ਜਾਂ ਦੱਸ ਦੇਣ। ਕਈ ਬੰਦੇ ਆਏ ਆ ਕੋਲੇ ਪਏ ਰਹਿੰਦੇ ਆ ਤੇ ਕੋਲੇ ਖੁੱਡ ਚੱਲੀ ਜਾਂਦੀ ਜਮਾਂ ਨੀ। ਅਗਲਾ ਆਉਂਦਾ ਆਉਣ ਦਿਓ ਪਾਣੀ, ਅਗਲਾ ਕਹਿੰਦਾ ਆਪਾਂ ਨੂੰ ਕੀ ਲੋੜ ਆ ਦੱਸਣ ਦੀ, ਪਾਣੀ ਆਉਂਦਾ ਜਦੋਂ ਆਉਣ ਦਿਓ। ਆਹ ਦੇਖ ਲਓ, ਮੂੰਹ ਖੁੱਲ੍ਹਾ ਹੀ ਰੱਖਦਾ ਅਗਲਾ। ਇਹ ਰੋਣ ਵਾਲਾ ਇੰਜਣ। ਲੈ ਵੀ ਮਿੱਤਰੋ, ਹੁਣ ਪਾਣੀ ਛੱਡਿਆ ਤੇ ਕੱਦੂ ਸੁਬਾਹ ਕਰਾਂਗੇ ਚਾਰ ਚੂਰ ਵਜੇ। ਚਲੋ ਕਿਰਾਂ ਟਰੈਕਟਰ ਟਰੂਟਰ ਲਿਆ ਕੇ ਇੱਥੇ ਖੋਲਦਾ ਆਪਾਂ। ਚੱਲ ਚਲਾਈਏ, ਆ ਜਾ। ਆ ਗਿਆ ਪਾਣੀ। ਖੇਤ ਖੜੇ ਤਾਂ ਕੰਮ ਲੈਣਾ ਉਦੋਂ ਚੰਗੀਆਂ ਲਾਈਟਾਂ ਆਈਆਂ, ਊਂ ਤਾਂ ਕੁਛ ਨੀ ਕੰਮ। ਪਾਣੀ ਠੀਕ ਆ ਯਾਰ। ਹੂੰ ਫੀਡਰੀ ਚਲਾਈ ਸੀ ਕਿ ਮੈਨੂੰ ਲੱਗਿਆ ਹੁਣ
ਚਲਾਈ ਸੀ, ਚੱਕਿਆ ਨਹੀਂ ਇਹਨੇ ਪਾਣੀ ਚੱਕਦਾ ਸੀ ਨਾਲ ਨਾਲ ਦੀ ਨਾਲ ਛੱਡਿਆ ਬਾਈ, ਕਰਾਉਣਾ ਪੈਣਾ, ਨਹੀਂ ਬਾਂਹ ਸੱਟ
ਇਹ ਆਪਾਂ ਤੜਕੇ ਕਰਾ ਲੈਨੇ ਇਹਦੀ ਸੀਲ ਲੀਕ, ਤੜਕੇ ਸਦਿਆਂ ਹੀ ਕਰਾ ਲੈਨੇ, ਕੋਈ ਨੀ ਘਬਰਾਉਣਾ ਕਿਉਂ ਸੋਹਣਿਆ, ਵਾਹ ਨੀ ਸੁੱਕਣ ਦਿੰਦੇ।
ਕੱਲ ਵਾਲੀ ਵਾਰੀ ਵੀ ਆ।
ਉਧਰ ਬਾ ਕੋਈ ਨਹੀਂ, ਆਪਾਂ ਉਧਰ ਕਰਨਾ ਕੀ, ਪਾਣੀ
ਇੱਧਰ ਵੱਟ ਤਾਂ ਮੇਰੇ ਖਿਆਲ ਨਾਲ ਆਪਣੀ ਇੱਕ ਹੀ ਆ ਪੋਚਣ ਵਾਲੀ ਹਜੇ।
ਪਾਣੀ ਛੱਡਣਾ ਬਾ, ਵੱਟ ਤਾਂ ਆਹੀ ਆ ਉਹ ਚੱਲ।
ਤੇ ਦੋਗੀਆਂ ਹੀ ਆ, ਬਾਕੀ ਦੋਗੀਆਂ ਤਾਂ ਖਿੱਚ ਹੀ ਦੇਵਾਂਗੇ। ਗਿਆਰਾਂ ਵਜੇ ਨੂੰ ਤਾਂ ਵਿਹਲਾ ਹੋ ਜਾਣਾ ਮੈਂ।
ਹਾਂ ਬਾਕੀ ਪਤਾ ਲੱਗ ਜੂਗਾ, ਕੋਈ ਨਹੀਂ, ਉਹ ਤਾਂ ਛੱਡ ਆਵਾਂਗੇ ਪਾਣੀ, ਕਿਉਂ ਟੈਨਸ਼ਨ ਲੈਣਾ ਸੋਹਣਿਆ,
ਹੂੰ, ਤਾਂ ਕੋਈ ਟੈਨਸ਼ਨ ਨਹੀਂ ਬਣੀ।
ਕਰਵਾਉਣਾ ਕਿਉਂ ਆ?
ਡੀਜ਼ਲ ਵੀ ਆ ਗਿਆ।
ਦਿਨ ਚੜਾ ਦਾ ਏਦਾਂ ਪੈ ਰੌਣਕ ਲਾ ਦੀ ਹਨਾ। ਬੜੇ ਬੂਟੇ ਬਾਟੇ ਚਲਕਦੇ ਲਾਈਟ 'ਚ, ਸ਼ਾਈਨ ਕਰ ਰਹੇ ਆ ਯਾਰ। ਲੈ ਫੋਟੋ ਕਰਨ ਵਾਲੀ ਇੱਥੇ ਪੋਰਟਰੇਟ ਹੁਣ, ਕਿਆ ਬਾਤ, ਫੋਟੋ ਲਾ ਲਈਏ ਜਿਵੇਂ ਪੁਰਾਣੇ ਬੰਦਿਆਂ ਦੇ ਫੋਟੋ ਲਾ ਲਈਏ। ਉਹ ਡੀਜ਼ਲ ਭਾਵੇਂ ਸੜਦਾ, ਪਰ ਆਪਾਂ ਨੂੰ ਇਹ ਟੈਨਸ਼ਨ ਨਹੀਂ, ਜਦੋਂ ਮਰਜ਼ੀ ਪਾਣੀ। ਹੁਣ ਦੋ ਇੰਜਣ ਦੋ ਦੇ ਹੀ ਉੱਧਰਲੇ ਖੇਤਾਂ 'ਚ ਬਣ ਜਾਂਦੇ, ਜਦੋਂ ਮਰਜ਼ੀ ਮੂਹਰੇ ਮੂਹਰੇ ਕੱਦੂ ਕਰ ਸਕਦੇ ਆ ਬਈ। ਲੀਟਰ ਲੀਟਰ ਘੰਟੇ ਦਾ ਖਾਂਦੇ ਨਹੀਂ ਇਹ ਤੇਲ। ਕੇਰਾਂ ਵਾਰੀ ਤੇ ਦੋ ਕਿੱਲੇ ਹੀ ਭਰਨਗੇ, ਚਾਰਾਂ ਕਿੱਲਿਆਂ ਦੀ ਵਾਰੀ ਤੇ ਚਾਰ ਘੰਟੇ ਵਾਰੀ ਹੈ। ਤੇ ਪਰ ਆਹ ਦੋ ਇੰਜਣ ਆ ਮੌਕੇ ਤੇ, ਇਹ ਦੋ ਇੰਜਣਾਂ ਨਾਲ ਆਪਾਂ ਜਦੋਂ ਨੂੰ ਲੇਬਰ ਪੰਜਾਬੀ ਬੰਦਿਆਂ ਤੋਂ ਲਾਵਾਂਗੇ। ਪਹਿਲਾਂ ਆਪਣੇ ਭਈਏ ਬੈਠੇ ਆ, ਪਰ ਇਹ Jhona ਆਪਾਂ ਸੰਘਣਾ ਲਾਉਣਾ ਹੁੰਦਾ ਥੋੜ੍ਹਾ ਜਿਹਾ, ਛੱਬੀ ਵੀ ਸੰਘਣਾ ਹੀ ਤੇ ਬਾਸਪਤੀ ਵੀ। ਫੁੱਲ ਲੱਗੀ ਰਹਿੰਦੇ ਟਾਇਰ ਜਮਾਂ ਸੈੱਟ ਕਰਦੇ, ਸਵਾਰ ਕੇ ਲਾ ਦੇ ਇਹਨੂੰ ਮੇਰਾ ਸ਼ੇਰ। ਸੱਚ ਡੈਡੀ ਦੱਸਦਾ ਸੀ ਡਿੱਗ ਪਈਦਾ ਇਹਦੇ 'ਚ, ਤਿਲਕਣ ਵਾਲੀ ਹੁੰਦੀ ਚੰਗਾ, ਬਚਾ ਕੇ ਸੱਟ ਫੇਟ ਤੋਂ। ਉੱਥੇ ਜਗੀ ਜਾਂਦਾ ਏਰੀਆ ਆਪਣਾ ਕੱਪ ਕੱਪ ਜਾਵੇ ਕਿ ਉਧਰ ਜਾਗਦਾ। ਸਿੰਗਲ ਹੀ ਲਾਈ ਜਮਾਂ ਇਹਨੂੰ ਸਾਲੇ ਨੂੰ। ਥੱਲੋਂ ਬਈ ਪੂਰੀ ਲੱਗ ਗਈ, ਪਿੱਚ ਬਹਿ ਗਈ ਬਸ। ਉਹ ਇਹਦੇ ਯਾਰ ਸੱਚ ਨਾਲ ਹੀ ਲਿਆਉਣੀ ਸੀ ਉਹ ਲਾ ਕੇ ਅੱਧੀ ਦੀ, ਇਹਦੀ ਭੁੱਲ ਗਏ ਉਹਨਾਂ ਦੇ ਘਰੋਂ ਚੱਕਣੀ ਆਪਾਂ। ਉਹ
ਮੈਨੂੰ ਤਾਂ ਲੱਗਦਾ ਨੱਕੇ ਦਾ ਪਾਣੀ ਆਊਗਾ ਇਹਦੇ ਤੇ।
ਤੇ ਆ ਜਾਊਗਾ, ਆ ਕੇ ਵਾਪਸ ਮੁੜੂਗਾ, ਕੋਈ ਨਹੀਂ, ਖੋਲ ਤੂੰ ਬੇਫਿਕਰ ਹੋ ਕੇ। ਇਹ ਨੱਕੇ ਦੇ ਵਿੱਚ ਦੀ ਜਦੋਂ ਇਹਦਾ ਛੱਡਿਆ ਗਿਆ ਆਪੇ ਉਧਰ ਨਿਕਲਣਾ। ਇਹ ਉੱਚਾ ਨੱਕਾ, ਆਪਣਾ ਨੀਵਾਂ ਯਾਰ। ਨੱਕਾ ਨਾ ਬਾਹਲਾ ਕੱਸਦੇ ਲੋਕ, ਪਤਾ ਨਹੀਂ ਫੇਰ ਆਖਣਗੇ ਨਟ ਲੂਜ ਹੋ ਗਿਆ। ਇੰਨਾ ਨੱਕਾ ਟਾਈਟ ਕਰਨ ਦੀ ਕੀ ਲੋੜ ਆ ਦੱਸ, ਬਹੁਤ ਖੋਖਰ ਜਾਂਦਾ ਪਾਣੀ ਇੱਥੋਂ ਆਪਣੇ। ਐਦੂਗਾ ਦੋ ਨੱਕੇ ਆ ਦੱਸ ਗਾ, ਇਹਦੇ ਤੇ ਕੀ ਦਬਾਅ ਰਹਿਣਾ। ਪਿੰਦਰ ਆਉਂਦਾ ਲੱਗਦਾ ਨਾ, ਪਰ ਪਿੰਦਰ ਦਾ ਏਡੀ ਰਾਤ ਨੂੰ ਤਾਂ ਕੰਮ ਕੋਈ ਨਹੀਂ। ਓਏ ਉਹੀ ਆ ਗਰੀਬ।
ਇਹ ਵੀ ਨੀ ਟਿਕਦਾ।
ਆ ਗਈ ਲਾਈਟ।
ਆ ਵੀ ਇੱਥੇ ਖੜ ਜੂਗਾ ਬਸ ਇਹ ਭਰ ਕੇ, ਵਿੱਚੇ ਇੰਜਣ ਛੱਡ ਦੇਣਾ। ਕੇਰਾਂ ਹੀ ਚੱਲੀ ਜਾਣ ਦੇ, ਆ ਕੇ ਉਧਰ ਅੱਧੀ ਦੀ ਲਾ ਜਾਂਗੇ, ਨਾਲ ਹੀ ਲਾ ਜਾਂਗੇ ਉਹਨਾਂ ਚਿਰ। ਨਾਲੀ ਆਪਣੀ ਵੀ ਛੋਟੀ, ਇੱਥੇ ਫਿਰ ਚੱਕੜ ਹੋਈ ਜਾਊਗਾ। ਹੂੰ ਕਹਿ ਨੂੰ ਮੋੜ ਦਾਂਗੇ, ਹੋਈ ਜਾਂਦਾ ਉਹ ਵੀ ਹੋਈ ਜਾਂਦਾ। ਫਿਰ ਆਪਣੇ ਦੇ ਕਿਹੜਾ ਦੋ ਆ ਕਿ ਇੱਕ ਹੀ ਆ
ਆਪਣੇ ਵਕਤ ਦੋ ਲਾ ਲਾਂਗੇ, ਦੋ ਪਰ ਇੱਕ ਹੀ ਹੈ ਨਾ। ਗੇੜਾ ਨਹੀਂ ਪਾਇਆ ਸੀ ਇਹਨੂੰ,
ਜਿਹੜਾ ਪਾਇਆ ਸੀ
ਤੇਲ ਤਾਂ ਹੈ ਨਹੀਂ
ਤੇਲ ਉਵੇਂ ਚੱਲ ਗਿਆ ਨਾ ਫਿਰ।
ਪੈਣ ਵਾਲੀ ਨੇ ਫਿਰ ਬਾਹਰ ਹੀ ਚੱਲ।
ਹਾਂ, ਉਹ ਤਿੰਨ ਸਾਲਾਂ 'ਚ ਸੀਲ ਖਾ ਗਿਆ ਕਲਾਸ ਕਰਦਾ ਉਹ। ਤੇ ਪਾਣੀ ਦਾ ਮੱਛੀ ਵਾਂਗੂ ਇਹ ਵੀ ਬਹੁਤ ਕੱਢਦਾ ਏ ਪਾਣੀ, ਉਹ ਵੀ ਬਹੁਤ ਕੱਢਦਾ
ਪਾਣੀ ਹੈਗਾ ਹੀ ਇੱਧਰ
ਹੈਗਾ ਹੀ ਐਂ ਤਾਂ ਪਾਣੀ ਪਹਿਲਾਂ ਹੀ ਕੁਛ ਨੀ ਹੁੰਦਾ, ਪਰ ਆਪਾਂ ਉਹ ਲਿਆ ਕੇ ਛੱਡ ਕੇ ਇੰਜਣ ਤੋਂ ਦੂਰ ਹੋ ਜਾਊ, ਇੰਜਣ ਬੈਠੂ ਨਾ। ਇਹਦੇ ਬਾਰੇ ਵੀ ਦਿਨੇ ਤੁਹਾਡੇ ਨਾਲ ਗੱਲ ਕਰੂੰਗਾ। ਅੱਸੀ ਨੱਬੇ ਫੁੱਟ ਦੇ ਤਿੰਨ ਟੀਆਂ ਇਹ, ਠੀਕ ਆ, ਤਿੰਨ ਬੋਰ ਕਰਕੇ ਟੀ ਜੋੜੀ ਵੀ ਆ। ਇਹਦੇ 'ਚ ਅੱਧਾ ਘੰਟਾ ਸਮੈਲ ਆਈ ਜਾਂਦੀ ਰਹਿੰਦੀ ਪਾਣੀ 'ਚ। ਜਦੋਂ ਚਲਾਇਆ ਸੀ ਉਦੋਂ ਜਮਾਂ ਗੰਦਾ ਕਾਲਾ ਪਾਣੀ ਕੱਢਿਆ ਨੇ। ਅੱਸੀ ਫੁੱਟ ਥੱਲੇ ਵੀ ਪਾਣੀ ਗੰਦਾ ਹੋਇਆ ਪਿਆ। ਹੁਣ ਇਹ ਪਤਾ ਨਹੀਂ, ਰੱਬ ਹੀ ਜਾਣਦਾ ਕੁਦਰਤ ਦੇ ਵਿੱਚ ਵੀ ਥੱਲੇ ਕਿੱਧਰ ਦੀ ਕਿਵੇਂ ਪਾਣੀ ਇੰਨਾ ਗੰਦਾ ਹੋਇਆ, ਕੀ ਸਿਸਟਮ ਬਣਿਆ ਇੱਥੋਂ। ਹੁਣ ਜੇ ਕੋਈ ਫੈਕਟਰੀ ਦੀ ਗੱਲ ਕਰੀਏ ਤਾਂ ਸਾਡੇ ਫੈਕਟਰੀ ਆ ਜਿਹੜੀ, ਉਹ ਦੂਰ ਹੈਗੀ ਲਗਭਗ ਇੱਥੋਂ ਬਾਰਾਂ ਤੇਰਾਂ ਕਿਲੋਮੀਟਰ ਇੱਥੋਂ ਜੇ ਸਿੱਧਾ ਐ ਜਾਵਾਂ ਸੋਚ ਕੇ ਤਾਂ ਇੰਨੀ ਦੂਰ ਉਹ ਪਾਣੀ ਥੱਲੇ ਧਰਤੀ 'ਚ ਪਾਉਂਦੇ ਆ ਗੰਦਾ, ਹੋਰ ਕੋਈ ਬੰਦਾ ਨਹੀਂ ਪਾਣੀ ਧਰਤੀ 'ਚ ਪਾਉਂਦਾ ਗੰਦਾ। ਤੇ ਹੁਣ ਵੇਖ ਲਓ ਤੁਸੀਂ ਵੀ, ਜਿਵੇਂ ਛੱਪੜ ਦਾ ਮੁਸ਼ਕ ਆਉਂਦਾ ਹੁੰਦਾ ਨਾ, ਜਮਾਂ ਗੰਦੀ ਸਮੈਲ ਐ ਆਉਂਦੀ ਆ, ਐਦਾਂ ਆਉਂਦੀ ਆ। ਆ ਹੁਣ ਉਹ ਨੱਕੇ ਵੇਚਦੀ ਪਿੱਛੇ ਨਿਕਲੇ ਜੋ ਪਾਣੀ। ਤੇ ਚਾਰ ਘੰਟੇ ਪਾਣੀ ਦੋ ਵਜੇ ਨੂੰ ਲੱਗੂਗਾ, ਦੋ ਕਿੱਲੇ ਜਗ੍ਹਾ ਤੇ ਦੋ ਘੰਟੇ ਕੁਛ ਨੀ ਹੁੰਦਾ ਭਿੱਜਿਆ ਰਹਿਣ ਦਿਆਂਗੇ, ਤੇ ਉਦੋਂ ਬਾਅਦ ਕੱਦੂ ਕਰਾਂਗੇ ਆ ਕੇ ਪੰਜ ਵਜੇ, ਸਾਢੇ ਚਾਰ। ਦਿਨ ਦੇ ਥੱਕੇ ਆ, ਜਾ ਕੇ ਸੌਂਨੇ ਪਏ। ਕਿਆ ਯਾਰ, ਮੈਨੂੰ ਇੱਥੇ ਖੇਤ ਨਜ਼ਾਰਾ ਆ ਰਿਹਾ। ਇੱਕ ਤਾਂ ਮੌਸਮ ਠੰਡਾ ਹੋ ਗਿਆ, ਕੱਦੂ ਕਰ ਰਹੇ ਆ, ਇੱਕ ਦੋ ਤਿੰਨ ਬੂਟੇ ਹਰੇ ਹਰੇ ਜਗੀ ਜਾਂਦੇ ਆ, ਕਿਆ ਬਾਤ ਆ। ਇੱਕ ਟਰੈਕਟਰ ਆਪਣਾ ਨਵਾਂ ਨਵਾਂ ਹੋ ਕੇ ਆਇਆ, ਇਹਦਾ ਸਵਾਦ ਆ ਰਿਹਾ ਆਪਾਂ ਨੂੰ ਫੁੱਲ। ਇੱਕ ਰੌਣਕ ਬਹੁਤ ਦਿਨਾਂ ਬਾਅਦ ਲਾਈ ਇੱਧਰਲੇ ਖੇਤ। ਭਾਵੇਂ ਚ ਪਾਣੀ ਬਹੁਤ ਵੱਧ ਗਿਆ ਏ। ਇੱਧਰ ਟੁੱਟ ਗਿਆ ਕਿ ਵੱਜ ਗਿਆ? ਉਧਰ ਇੰਜਣ ਥੱਲੇ ਜਾਂਦਾ ਵਾਲੀ ਦਾ ਉਹਦਾ। ਸੁੱਕੀ ਮਿੱਟੀ ਸੱਟ ਦੇ ਇੱਧਰ ਤਾਂ ਕੋਈ ਨਹੀਂ ਆ, ਸੁੱਕੀ ਮਿੱਟੀ ਸੱਟ ਲਾ, ਬੈਟਰੀ ਬੰਦ ਹੀ ਕਰ ਲਾ। ਹੁਣ ਐ ਲੱਗਣਾ ਆਪਾਂ ਨੂੰ ਵੀ ਹੋਰ ਕੱਦੂ ਕਰ ਲਈਏ। ਆਹ ਨਾਲੀ ਤਾਂ ਲਾ ਹੀ ਲੈ, ਉਹਦੇ ਚੋਂ ਲਾਈ ਬਾ, ਕੋਈ ਨਹੀਂ। ਬਾਕੀ ਰਾਤ ਨੂੰ ਠੰਡ ਹੁੰਦੀ ਹੈ ਯਾਰ, ਖੇਸ ਜ਼ਰੂਰੀ ਹੈ।
ਠੰਡ ਹੋ ਜਾਂਦੀ। ਇਹ ਤਾਂ ਰੱਬ ਦਾ ਕੀ ਪਤਾ ਜੇ ਮੀਂਹ ਪਾ ਇਹ ਦੰਦ ਕੜੀਕਾਂ ਵੱਜਣ ਲੱਗ।
ਹਾਂ, ਰੇਤਾ ਕੱਢਿਆ ਹਨਾ ਯਾਰ ਨੇ ਇੰਜਨ ਨੇ ਆਪਣੇ ਨੇ।
ਉਹਨੇ ਜਾਣਾ ਯਾਰ ਕਿਸੇ ਦੇ ਘਰੋਂ ਥੋੜਾ ਫੜ ਲਿਆ।
ਕਿਹਨੇ ਬਾਜੀ ਹਿੰਮਤ ਨਾਲ ਬਾਈ ਨੂੰ ਉਤਾਰ ਕੇ ਆਉਣਾ ਚੰਗਾ। ਇਹ ਤਾਂ ਕਿਰਾਂ ਖੋਲ ਕੇ ਤੇ ਸੀਲ ਲੈਣ ਜਾਣੀ ਪਊ ਨਾ ਮੈਨੂੰ।
ਗੋਣਾ ਆ ਜਾਂਦਾ ਨਾ ਹੋ ਗਿਆ ਕੋਰੇ।
ਹੂੰ, ਵੇਖ ਲੈ ਯਾਰ ਕੰਪਾਈਲਰ।
ਇਹਦਾ ਗੇੜਾ ਇਧਰ ਨੂੰ ਆਉਂਦਾ ਨਾ।
ਹਾਂ, ਕਿਹੜਾ ਇਹਨੂੰ ਹੁੰਦਾ। ਉਹ ਵਾਹਣ ਤਾਂ ਲੱਗ ਗਿਆ ਜੀ ਕੱਲ, ਰਹਿ ਗਿਆ ਅੱਧਾ ਪੌਣਾ ਕਿੱਲਾ ਥਾਂ ਦਾ। ਆਹ ਹੁਣ ਸਰੋਂ ਵਾਲਿਆਂ ਨੂੰ ਬੋਰ ਚਲਾ ਕੇ ਲਾਉਣੇ ਆ, ਵਾਰੀ ਸਵੇਰੇ ਆਪਣੀ। ਸਾਢੇ ਤਿੰਨਾਂ ਘੰਟਾ ਚ ਲੱਗ ਗਿਆ, ਸਾਢੇ ਪੰਜ ਚਲਾਈ ਤੇ ਨੌ ਵਜੇ ਪੂਰਾ ਵਧੀਆ ਲੱਗ ਗਿਆ। ਹੁਣ ਮਾਰਦੇ ਆ ਕੱਦੂ। ਸੁਹਾਗਾ ਮੋਟਰਸਾਈਕਲ ਮਗਰ ਲਿਆਂਦਾ ਬਾਈ।
ਬੱਲੇ।
ਉਹ ਮੈਂ ਕਿਹਾ ਯਾਰ ਟਰੈਕਟਰ ਇੱਥੇ ਖੜਾ, ਪਹਿਲਾਂ ਟਰੈਕਟਰ ਲੈ ਕੇ ਜਾਵਾਂਗੇ। ਇਹ ਦੂਜੇ ਗੇਅਰ ਤੇ ਖਿੱਚੀ ਆ, ਹੌਲਾ ਜਿਹਾ ਤਾਂ ਹੈਗਾ। ਕਿਲੋ ਦਾ ਮੀਟਰ ਇੱਕ ਬਣਿਆ। ਲੈ ਵੀ ਮਿੱਤਰ ਪਿਆਰਾ, ਚੈਂਬਰ ਦਿਖਾਉਣ ਲੱਗਿਆ ਤੁਹਾਨੂੰ। ਨਹਿਰ ਤੋਂ ਆਉਂਦਾ ਇਹ ਪਾਣੀ। ਆ ਇੱਧਰਲੀ ਸ਼ਾਖ ਆਪਣੀ ਇੱਧਰ ਅੱਠ ਦਸ ਘਰਾਂ ਦੀ, ਇੱਥੋਂ ਮੇਨ ਆਉਂਦਾ ਨਹਿਰ ਤੋਂ ਪਾਣੀ। ਉਹ ਨਹਿਰਾਂ ਰਹਿ ਗਈਆਂ ਤੇ ਉਹ ਜਾ ਵੜੀ ਇੱਧਰਲੀ ਸਾਈਡ, ਹਰਾਜ ਵਾਲੀ ਸਾਈਡ ਮੰਨ ਲਓ ਇੱਧਰ, ਤੇ ਉਹ ਇੱਧਰ, ਤੇ ਆਹ ਢੱਕਣ ਬਾਹਰ ਜਿਹੜੇ ਨਾਲ ਵਾਹਣ ਲੱਗਦੇ ਉਹਨਾਂ ਨਾਲ ਆ ਗਿਆ। ਹੁਣ ਮੇਨ ਚੋਂ ਪਾਣੀ ਆਉਣਾ, ਆਪਣੀ ਸ਼ਾਖ ਬੰਦ ਪਈ ਹੈ ਕਿਉਂਕਿ ਉਹ ਦੂਜਾ ਇੰਜਣ ਆਪਾਂ ਵੇਚਦੀਪ ਛੱਡ ਕੇ ਲਿਆਂਦਾ ਸੀ, ਉਹ ਚੱਲੀ ਜਾਂਦਾ ਜਿਹੜਾ ਇਹ ਤੋਂ ਪਹਿਲਾਂ ਵੀਡੀਓ 'ਚ ਵੇਖਿਆ ਹੋਣਾ ਭਰਾਵਾਂ ਨੇ। ਇਹ ਬੰਦ ਕਰਿਆ ਸੀ ਇੱਥੋਂ ਵੀ ਇੱਧਰ ਪਾਣੀ ਨਾ ਆਵੇ। ਹੁਣ ਇਹਨੂੰ ਉਹ ਤੇ ਲਾ ਕੇ ਪਾਣੀ ਵਗਦਾ ਕਰਦੇ। ਨੌ ਵਜੇ ਵਾਰੀ ਹੈ। ਬੱਦਲ ਵੀ ਬਣ ਗਿਆ ਮਿੱਤਰੋ, ਕੀ ਪਤਾ ਆਈ ਜਾਵੇ ਚੰਦਰਾ। ਵਾਰੀ ਵੀ ਚੱਲੀ ਜਾਂਦੀ ਹੈ ਨਾ, ਪਾਣੀ ਵਾਲਾ ਪਾਉਣ ਜੋਗੇ ਹੁਣ।
ਤੇ ਮਿੱਤਰ ਇਹ ਆਪਣਾ ਲੱਗਿਆ ਗਿਆਰਾਂ ਤਰੀਕ ਦਾ Jhona ਦੂਸਰਾ। ਅੱਗੇ ਉਹ ਵਾਹਣ ਹੁੰਦਾ ਬਈ ਸਾਹਮਣੇ। ਇੱਕ ਦਿਨ ਭਰਾ ਕਮੈਂਟ ਕਰੀ ਜਾਂਦਾ, ਕਹਿੰਦਾ ਕੋਠੇ ਜਿਹੜਾ ਵਾਹਣ ਹੈ ਨੀ, ਉਹ ਹੈ ਨੀ ਬਈ, ਆਹ ਵਾਹਣ ਹੈ ਸੀ ਆਪਣੇ ਕੋਲ। ਤੇ ਤੇਰਾਂ ਕਿੱਲੇ ਇੱਥੇ ਆ ਟੱਕ, ਚਾਰ ਕਿੱਲੇ ਗਾਂਹ ਇਹਦੇ, ਸਤਾਰਾਂ ਕਿੱਲੇ ਠੇਕੇ ਦੇ ਆ। ਮਾੜੇ ਮੋਟ ਹਾਲ ਜੇ ਮਾਰ ਕੇ ਆਉਣੇ ਯਾਰ, ਵੱਟਾਂ ਵਟਾਂ ਨਾਲ ਪਾਣੀ ਪੂਣੀ ਆਂਢੀਆਂ ਗੁਆਂਢੀਆਂ ਦਾ ਸੁੰਮੀ ਜਾਂਦਾ ਰਹਿੰਦਾ। ਲੈ ਵੀ ਉਹੀ ਪੁਲੀ ਨੱਪਣ ਲੱਗਿਆ, ਪਿਛਲੇ ਸਾਲ ਵੀ ਨੱਪੇ ਹੀ ਪਏ। ਪਿਛਲੇ ਸਾਲ ਇੱਥੇ ਮਰਾ ਮਰਾ ਸਲਿੱਪ ਤੋੜਤਾ ਸੀ, ਇਹ ਪੁਰਾਣਾ ਸੀ, ਹੁਣ ਫੇਰ ਚੌਵੀ ਇੰਚ ਹੀ ਲਿਆਂਦਾ ਤੇ ਬਿਨਾਂ ਹੱਥ ਲਾਏ ਲਾਇਆ ਵਾ, ਮਾੜੀ ਮੂਹਰੋਂ ਕੰਨੀ ਭਰਨ ਦਿੱਤੀ ਆ ਲੈਫਟ ਚਕਾ ਕੇ। ਬਾਕੀ ਗਿੱਲਾ ਹੈਗਾ, ਮੱਕੀ ਇੱਥੇ ਬੀਜੀ ਆ ਤੇ ਬਾਈ ਜੀ ਹੋਰਾਂ ਦੀ। ਤੇ ਹੁਣ ਪਝੱਕ ਹੋਣਗੇ ਪੈਂਤੀ ਕਰਨ।
ਵੱਡਾ ਕੋਈ ਨਹੀਂ ਲਿਆਉਣਾ ਸਾਰਾ, ਵੱਡਾ ਕੋਈ ਨਹੀਂ ਲਿਆਉਣਾ ਹਾਏ, ਵੱਡਾ ਕੋਈ ਨਹੀਂ ਲਿਆਉਣਾ, ਸਾਰੇ ਛੋਟੇ ਰੱਖਣੇ ਇੱਥੇ।
ਮੰਨਦਾ ਵਧੀਆ ਲਾਤਾ ਨਾ ਆ ਚਾਉਣ ਦਿੱਤੀ ਕੋਈ ਦੱਸ। ਹਾਂ, ਛੋਟੇ ਸਾਰੇ ਛੋਟੇ ਟਰੈਕਟਰ ਰੱਖਣੇ ਕਿਉਂਕਿ ਟਰਾਲੀਆਂ ਮਗਰ ਛੋਟੀਆਂ।
ਅੱਜ ਇਹ ਅੱਜ ਵੇਖ ਲੈ, ਮੈਂ ਐਡਾ ਮਾਲ ਨਹੀਂ ਪਾਉਂਦੇ ਇਹਦੇ ਚ।
ਇਹਨਾਂ ਨੇ ਕੀ ਪਾਉਣਾ।
ਭੇਜੀ ਨੀ ਤੈਨੂੰ ਮੈਂ ਸਟੋਰੀ ਉਹ ਤੈਨੂੰ ਸਨੈਪਚੈਟ ਤੇ?
ਅੱਛਾ ਭੇਜੀ ਸੀ, ਹਾਂ ਸਨੈਪਚੈਟ
ਉਹ ਪਾ ਕੇ ਇਹਨਾਂ ਨਾਲ ਮਾਲ ਫੁੱਲ ਰੇਸ਼ ਕਰ ਦਿੰਦੇ ਆ ਉਹ।
ਤੇ ਬਸ ਵੱਲ
ਇੰਨੀਆਂ ਇੰਨੀਆਂ ਤਾਰਾਂ ਆਈਆਂ ਬਸ, ਪੰਜ ਮਿੰਟਾਂ ਚ ਪੈਪ ਕੱਢਤਾ ਬਾਹਰ ਉਹਨਾਂ ਨੇ।
ਤੇ ਹੋਰ ਤੇਰੇ ਭਾਜੀ ਹੁਣ ਚਾਰ ਸੌ ਦਾ ਸਰੀਆ ਹੋਣਾ ਬਾਹਰ ਕਿਤੇ ਚ।
ਇਹ ਸਤਾਰਾਂ ਸੌ ਦਾ ਆਇਆ ਸਕਰਾਇਪ ਵਾਲਾ ਮਾਲ ਹੀ ਲਿਆਂਦਾ ਹਜੇ ਵੀ ਅਸੀਂ। ਆਹ ਇੱਕ ਤੇੜ ਹੈ ਇਹਦੇ 'ਚ, ਇਹ ਆਪਾਂ ਐ ਇੱਥੇ ਕਰ ਦਾਂਗੇ ਕਰਨੀ ਪਰਨੇ ਜਾਂ ਇਹਨੂੰ ਥੱਲੇ ਨੱਪ ਦਿਆਂਗੇ, ਪਰ ਇਹ ਆਮੋ ਸਾਹਮਣੇ ਹੋਣਗੀਆਂ ਤਾਂ ਕਰਕੇ ਇੱਥੇ ਇਹਨੂੰ ਸਾਈਡ ਪਰਨੇ ਨਾਲ।
ਕੀ ਟੁੱਟ ਗਿਆ ਤੇਰਾ? ਤੂੰ ਟੁੱਟ ਗਿਆ। ਓਏ ਜਾਣ ਕੇ ਰੱਖਿਆ ਢਾ ਇੱਧਰ ਨੂੰ ਢਾਂਚੇ
ਇੱਟ ਲਾ ਦਿਓ, ਮੋਟਰ ਤੇ ਰੱਖਣਾ ਹੁੰਦਾ।
ਉਧਰ ਲੱਗੀ ਆ।
ਦੂਜੇ ਪਾਸੇ ਲਾਈ
ਅੱਛਾ ਇੱਧਰ ਇਹ ਕੱਢ ਕੇ ਰੱਖਿਆ।
ਮੋਟਰ ਤੇ ਅਗਲੇ ਦੀ।
ਲਾ ਦੇਣਾ
ਹੁਣ ਬਾਕੀ ਪਝਾਕੇ ਇੱਥੇ ਦੋ ਚਾਰ ਦਿਨਾਂ ਚ ਅੱਗੇ ਕਰਾਂਗੇ, ਬਾਕੀ ਵੀਡੀਓ ਉੱਦੇ ਬਣਾਵਾਂਗੇ। ਜਦੋਂ ਇੱਥੇ ਲੈ ਲੈ ਘੋੜੇ ਆਏ ਬਾਹਰ ਨੱਪਣਾ ਚਾਹੁੰਦੇ ਆ। ਹੋਰ ਜਗ੍ਹਾ ਹੈ ਨਹੀਂ ਸੀ ਮੱਕੀ ਵਾਲੀ, ਤਾਂ ਹੀ ਇੱਥੇ ਬੀਜੀ ਹੈ।
ਝੱਟ ਵੇਖਣ ਵਾਸਤੇ ਦੇਖੀਏ
ਬਾਕੀ ਪਝੱਕ ਸਾਡੇ ਕਰਮਾਂ ਨੂੰ ਹੋ ਹੀ ਜਾਂਦੇ।
ਹੋਰ ਜਗ੍ਹਾ
ਆਹ ਪੈਪ ਹੀ ਟੁੱਟ ਗਿਆ ਨਾ, ਉਹ ਖੰਭਾ ਇੱਥੇ ਫੁੱਟਿਆ, ਚੂਹੇ ਦਾ ਟੁੱਕਿਆ ਨਹੀਂ ਫੁੱਟਦਾ ਫਿਰ।
ਹਾਂ।
ਵਾਕਈ ਮਰਗਾਈ ਦੇ ਕੰਮ ਆ ਇੰਨੇ ਪਾਣੀ 'ਚ ਤਾਂ। ਇਹ ਤਾਂ ਯਾਰ ਸੱਥਰੀਆਂ ਹੀ ਪਾ ਦਈਆਂ ਯਾਰ।
ਸਾਰੇ ਮੇਰੇ ਆ ਉੱਤੋਂ ਉੱਤੋਂ, ਪਰ ਐਂ ਆ ਵੀ ਫੁੱਟਦਾ ਆਉਂਦਾ ਕੇਰਾਂ ਦਾ ਭੈੜਾ ਜਿਹਾ ਲੱਗਦਾ।
ਹੁਣ ਫਿਰ ਕੀ ਕਰਾਂਗੇ ਖਾਣ ਦੇ।
ਹੁਣ ਫਿਰ ਹੱਲ ਹੀ ਕੋਈ ਨਹੀਂ, ਜਾਂ ਇੱਥੇ ਮੰਜਾ ਡਾਹ ਕੇ ਬਹਿ ਜਾ ਕਰਾਂਗੇ।
ਰਾਤ ਨੂੰ ਫੈਰ ਮਾਰ ਗਿਆ ਤੇ ਮਾਤਾ ਦਾ ਕਿਵੇਂ ਆਈ ਜਾਂਦਾ ਫੋਨ। ਆਹ ਲੈ ਫੇਰ ਫੁੱਟਿਆ ਆਉਂਦਾ ਯਾਰ, ਪਤਾ ਨਹੀਂ ਸਾਥੀ ਨਹੀਂ ਪਾਈ ਹੋਣੀ ਵਿੱਚ ਨਾ। ਇਹ ਉਹ ਗ੍ਰਾਮੋਕਸਾਨ ਮਾਰੀ ਸੀ ਤਾਂ। ਆਹ ਰਾਤ ਸਲੈਗ ਲਾਈ ਇੱਥੇ,
ਹੁੰਦਾ
ਉਹ ਹਜੇ ਵੀ ਨਹੀਂ ਜੰਮੀ ਯਾਰ, ਇਹ ਤਾਂ ਲੈ ਪੋਲੀ ਪਈ ਹੈ।
ਮੇਰੇ ਆਈ ਜਿੰਨੀ ਦਾ ਰੱਖ ਹੋਈ ਪੈ ਮਗਾਈ ਹੋਈ ਖਾਲੀ ਆ।
ਟਰੈਕਟਰ ਦਾ ਹਾਲ ਵੇਖੋ। ਹਾਂ ਫੋਨ ਘਰੇ ਛੱਡਿਆ ਸੀ।
ਹੋਰ
ਗਿਆ।
ਇਹਦਾ ਮਰਗਾਈ ਆ ਫਿਰ,
ਮਗਰਾ ਹੀ ਕਹਿੰਦਾ ਉਹ ਤਾਂ।
ਮਰਗਾਈ ਕਿ ਮਗਰਾਈ ਕਿੱਧਰ ਆ? ਹੋਰ ਵੀ ਪਾਸੇ ਟੁੱਕਿਆ?
ਉੱਥੇ ਟੁੱਕਿਆ ਕੱਲਾ ਪਰਲਾ ਤੇ।
ਉੱਥੇ ਉੱਥੇ ਤੇ ਹੋਰ ਕਿਤੇ
ਆਹ ਚੁੰਡ ਚ ਤੇ ਉਧਰ ਵੀ?
ਹਾਂ, ਉਹੀ ਬੋਰ ਕੋਲੇ
ਬੋਰ ਕੋਲੇ।
ਅੱਛਾ ਬੋਰ ਕੋਲੇ। ਯਾ ਯਾਰ
ਉੱਥੇ ਟੁੱਕਦੀ ਆ।
ਆਵੇ ਤਾਜੀ ਚੂਹੇ ਨਿਕਲੇ।
ਹਾਂ ਚੂਹਾ ਹੈਗਾ ਯਾਰ, ਰਾਤ ਮਰੇ ਨੀ ਕੋਈ ਚੂਹੇ ਨਾ ਯਾਰ।
ਚੱਲ ਪਾ ਕੇ ਕੋਈ ਬਾਈ ਆਂਦੇ ਨਹੀਂ ਦਵਾਈ।
ਤੇ ਉਹ ਕਲੋਰੋ ਪਾਤੀ ਘੇਰੇ ਨਾਲ ਇਹਦੇ ਚ ਮਾੜੀ ਮੋੜ?
ਕਿਹੜੇ ਸਾਰੇ ਚ ਹੀ ਪਾਉਣੀ ਆ।
ਨਹੀਂ ਨਹੀਂ ਦੂਜੀ ਦਾਣੇਦਾਰ
ਉਹਦਾ ਪਾ ਦੀ।
ਉਹ ਤਾਂ ਪਾਤੀ।
ਰਾਤ ਪਾਈ ਸੀ, ਕੋਈ
ਹਾਂ।
ਹੋਰਾਂ ਵੀ ਪਾਈ।
ਮੁਸ਼ਕ ਨਹੀਂ ਮੰਨਿਆ ਉਹਨੇ ਯਾਰ। ਜਾ ਯਾਰ ਆਹ ਤਾਂ ਕਮਾਲ ਹੀ ਕਰੀ ਪਈ ਹੈ ਯਾਰ, ਸਾਡੇ ਮਗਰ ਹੀ ਕਿਉਂ ਪੈਂਦਾ ਜੋ ਜੀਵ ਜੰਤੂ ਜੋ ਕੁਛ
ਉਹ ਵੇ ਉਹ
ਹੈਂ। ਜਾ ਯਾਰ ਜੋ ਨੁਕਸਾਨ ਹੋਣਾ ਪਹਿਲਾਂ ਸਾਡਾ ਹੋਣਾ, ਪਤਾ ਨਹੀਂ ਕੀ ਰੌਲਾ ਇਹ ਯਾਰ, ਆਪਾਂ ਨੂੰ ਪੰਛੀ ਵੀ ਨਹੀਂ ਜਰਦੇ ਯਾਰ।
ਕੀ ਬੰਦਾ ਗੇੜੇ ਮਾਰੀ ਜਾਂਦਾ
ਗੱਲ ਸਹੀ ਹੈ, ਕੀ ਗੇੜਾ ਮਾਰਨ ਗਿਆ
ਉਹੀ ਤਾਂ ਗੱਲ ਆ। ਲੈ ਕੀ ਕਰੂ ਬੰਦਾ, ਕਿੰਨੇ ਕੁ ਥਾਂ ਡੱਕੇ ਲਾਈ ਜਾਊ।
ਲੈ। ਆਹ ਸਾਰਾ ਕਨਾਲ ਥਾਂ 'ਚ ਹੀ ਆ, ਸਿੱਧਾ ਸਿੱਧਾ ਐ। ਉਹ ਵੇ ਵੇਲਾਂ ਪਾ ਦੀਆਂ ਯਾਰ। ਐਡਾ ਉਹਨੂੰ ਕੀ ਦਿਸਿਆ ਸੀ ਯਾਰ, ਰਹਿੰਦੀ ਕਿੱਥੇ ਐ ਉਹ? ਉਹੀ ਨਾ ਤਿੱਤਰ ਜਿਹਾ ਜਿਹੜਾ ਵਿੱਚ ਪਾਣੀ ਦੇ ਤੁਰਦੀ ਹੁੰਦੀ ਆ। ਇਹ ਯਾਰ ਬਾਹਲੀ ਮਾੜੀ ਹੋਈ ਬਰਾੜ ਸਾਹਿਬ, ਹੁਣ ਕੀ ਕਰਾਂਗੇ? ਆਹ ਭੀਟਰੀ ਵਿਚਾਰੀ ਚੱਲੀ ਜਾਂਦੀ ਐ।
ਉਹ ਜ਼ਹਿਰ ਪਾਉਣਾ ਪਿਆ ਕਰੂ ਜਿਹੜਾ ਸਾਰਾ ਕੁਝ
ਹੋਰ ਯਾਰ ਹੁਣ ਜ਼ਹਿਰ ਪਾਉਣਾ ਹੀ ਬਣਿਆ ਲੈ, ਵੇਲਾਂ ਪਾ ਦੀਆਂ ਮਾਂ ਦੀ ਧੀ ਨੇ। ਇਹ ਪਾਣੀ ਅਸੀਂ ਤਾਂ ਚੂਹੇ ਦਾ ਕਰਕੇ ਰਾਤ ਪਾਣੀ ਡੱਟ ਕੇ ਲਾਇਆ, ਇੰਜਣ ਬੰਦ ਹੀ ਨਹੀਂ ਕਰਿਆ। ਤੇ ਇਹ ਉਦੋਂ ਵੀ ਇਹਨੂੰ ਤਰਨਾ ਸੌਖਾ ਹੋ ਗਿਆ ਵਿੱਚ, ਤੇ ਜਿੱਥੋਂ ਤਾਈਂ ਦੀਂਦਾ ਆਪਣਾ ਨਿਗਾਹ ਜਾਂਦੀ ਹੈ, ਜਿੱਥੋਂ ਤਾਈਂ ਨਿਗਾਹ ਜਾਂਦੀ ਉੱਥੋਂ ਤਾਈਂ ਟੁੱਕਿਆ ਪਿਆ। ਉਹ ਹੁਣ ਨਾਲ ਦੇ ਗਵਾਂਢੀ ਦਾ ਸੁੱਕਾ ਸੀ, ਉਹਦੇ 'ਚ ਜਮਾਂ ਹੀ ਨਹੀਂ ਟੁੱਕਿਆ। ਇਹ ਪਾਣੀ 'ਚ ਟੁੱਕਦੀ ਹੈ, ਇਹਦਾ ਮਤਲਬ ਫਿਰ ਇਹ ਮਰਗਾਈ ਹੈ, ਚੂਹਾ ਨਹੀਂ। ਨਾ ਚੂਹਾ ਮਰਦਾ, ਚੂਹਾ ਵੀ ਬਹੁਤ ਲਹੂ ਪੀਂਦਾ, ਚੂਹੇ ਨੂੰ ਵੀ ਬਹੁਤ ਕੁਛ ਪਾਤਾ, ਖਾਣੋਂ ਹੀ ਹਟ ਗਿਆ ਹੁਣ ਤਾਂ ਦਵਾਈਆਂ। ਲੈ ਯਾਰ ਵੀਡੀਓ 'ਚ ਹੋ ਸਕਦਾ ਘੱਟ ਆਵੇ, ਪਰ ਉਹ ਦੇਖੋ ਤੁਸੀਂ ਬਹੁਤ ਟੁੱਕਿਆ ਯਾਰ ਇਹਦਾ। ਖੇਤ ਆਉਣ ਦਾ ਵਾਕਈ ਮੂਡ ਆਫ ਕਰਤਾ, ਕੀ ਬੰਦਾ ਸੁਬਾਹ ਸੁਬਾਹ ਖੇਤ ਆ ਜੇ। ਚੱਲ ਚੱਲੀਏ ਯਾਰ।
ਇਹ ਚੂਹੇ ਹੀ ਆ ਮੇਰੇ ਹਿਸਾਬ ਨਾਲ ਤਾਂ, ਚੂਹੇ ਹੀ ਆ, ਕਿਉਂਕਿ ਮੇਰੇ ਵੀ ਜਿੱਥੇ ਪਾਣੀ ਆ ਪਾਣੀ ਦੇ ਵਿੱਚ ਟੁੱਕੇ ਪਏ।
ਹੈਂ ਨਹੀਂ ਬਰਾੜ ਇੰਨੀ ਵਾਟ ਨਹੀਂ ਨਾ ਚੂਹੇ ਨੇ ਜਾਣਾ। ਉਹ ਵੇਖ ਕਿੱਥੇ ਲਾ ਉਹਦਾ ਜਮਾਂ, ਪਹਿਲਾਂ ਵੀ ਉੱਥੇ ਹੀ ਟੁੱਕਿਆ ਤੇ ਵੇਲ ਹੀ ਪਾ ਦੀ ਮੰਜੇ ਜਿੰਨੇ ਥਾਂ ਦੀ। ਹੁਣ ਤਾਂ ਛੱਬੀ ਦੇ ਡੱਕੇ ਲਵਾ ਦਈਏ, ਇਹ ਤਾਂ ਊਂ ਹੀ ਹੈ ਨਹੀਂ ਪਨੀਰੀ ਆਪਣੇ ਕੋਲੇ ਨਾ। ਲੈ ਵੀ ਵੀਰੋ ਕਹਿੰਦੇ ਵੱਟ ਤੇ ਹੋਇਆ ਪਿਆ ਬੁਰਾ ਹਾਲ, ਬੰਦਾ ਇਕੱਲਾ ਵਿਚਾਰਾ ਇੰਨੇ ਪਾਸੇ ਹੋਇਆ ਨਹੀਂ ਜਾਂਦਾ। ਅੱਜ ਫਿਰ ਆਪ ਨੂੰ ਮੈਨੂੰ ਚੱਕਣਾ ਪਿਆ ਕੰਮ ਇਹ। ਇੱਕ ਇਹ ਵੱਟਾਂ ਤੇ ਮੈਨੂੰ ਨਜ਼ਾਰਾ ਬਹੁਤ ਆਉਂਦਾ ਲਾਉਣ ਦਾ।
ਇਹ ਤਾਂ ਹਜੇ ਚੱਲ ਨੋਮਨੀ ਗੋਲਡ ਸਾਥੀ ਦੇ ਵਿੱਚ ਐਲ ਮੈਕਸ ਪਾਈ ਹੈ, ਤੇ ਜੇ ਕਿਤੇ ਦੂਜੀ ਰਾਉਂਡ ਅਪ ਹੋਏ ਉਹ ਬਚਾ ਬਚਾ ਕੇ ਜੇ ਲਾਉਣੀ ਪੈਂਦੀ ਹੈ, ਉਹ ਪੂਰੇ ਨਜ਼ਾਰੇ ਨਾਲ ਲਾਈ ਦੀ। ਝੋਨੇ ਦੀ ਫੋਟੋ ਆਪਣੇ ਦੀ ਤੁਸੀਂ ਦੇਖ ਸਕਦੇ ਆ ਕਿੱਦਾਂ ਦੀ ਹੈ। ਤੇ ਵਾਹਿਗੁਰੂ ਰੱਖੇ ਸੁੱਖ। ਵਾਣ ਮਹਿੰਗਾ ਵੀ ਬਹੁਤ ਹੈ ਠੇਕੇ ਤੇ। ਤੇ ਇੱਕ ਹੋਰ ਗੱਲ ਕੀ ਕਹਿੰਦੇ ਸੀ ਬਈ, ਇਹ ਲੱਗਿਆ ਹੋਇਆ ਆਪਣਾ ਗਿਆਰਾਂ ਤਰੀਕ ਦਾ, ਮਹੀਨੇ ਦਾ ਹੋ ਚੱਲਿਆ। ਲੈ ਵੀ ਸੱਜਣ ਪਿਆਰੋ, ਟਾਈਮ ਹੋ ਗਿਆ ਸਾਢੇ ਗਿਆਰਾਂ। ਡਰਮੀਆਂ ਲਾਉਂਦਿਆਂ ਨੂੰ ਖਾਲੇ ਤੇ ਮੋਟਰਾਂ ਚੱਲਦੀਆਂ ਕਰਕੇ ਇਹ ਕੱਚਾ ਰਹਿ ਗਿਆ ਕੰਮ। ਬਾਕੀ ਆ ਤੇਰਾਂ ਕਿੱਲਿਆਂ ਦੇ ਘੇਰਾ ਲੱਗ ਗਿਆ ਘੇਰਾ। ਤੇ ਦੂਜੇ ਪਾਸੇ ਜਾਂਦੇ ਹਾਂ ਹੁਣ, ਚਾਹ ਆਈ ਆ, ਚਾਹ ਦਾ ਆਨੰਦ ਬਾਲਦੇ ਆ। ਲੈ ਵੀ ਮਿੱਤਰੋ, ਅੱਜ ਹੀ ਪਵਾ ਦੇਣਾ, ਮੀਂਹ ਆਉਣ ਲੱਗ ਗਿਆ, ਡਿੱਗਣ ਲੱਗ ਗਈਆਂ ਕਣੀਆਂ। ਆਪਾਂ ਸਪਰੇਅ ਲਾਈ ਤਾਂ ਤੇ ਚੱਲ ਚੰਗਾ ਆ ਜੇ ਤਾਂ ਗਾਂਹ ਨਹੀਂ ਔਖੇ ਹੋਵਾਂਗੇ ਕੱਦੂ ਕਰਦੇ। ਇੱਕ ਕੋਈ ਵੰਡਾ ਨਹੀਂ ਕੱਢਦਾ, ਕੁਛ ਨਹੀਂ। ਸਾਡਾ ਏਰੀਆ ਤਾਂ ਬਹੁਤ ਔਖਾ। ਮੈਂ ਤਾਂ ਨਾ ਨਹਿਰੀ ਪਾਣੀ ਹੋਵੇ ਹੀ ਨਾ ਇਦੂ ਦਾ। ਆਪਦੀ ਵਾਹਨ 'ਚ ਮੋਟਰ ਹੈ, ਕੋਈ ਸਿਰਦਰਦੀ ਦਾ ਨਹੀਂ। ਇੱਥੇ ਕੋਈ ਵੰਡ ਨਹੀਂ ਕੱਢਦਾ, ਕੁਛ ਨਹੀਂ। ਤਗੜੇ ਤਗੜੇ ਘਰ ਨਹੀਂ ਕੱਢਦੇ, ਜਿੰਨਾ ਦੇ ਤਿੰਨ ਤਿੰਨ ਬੰਦੇ ਨਾ, ਦੋ ਦੋ, ਉਹ ਬੰਦੇ ਵੀ ਟਲ ਜਾਂਦੇ ਵੰਡ ਕੱਢਣ। ਬੱਦਲ ਬਣਿਆ ਵੀ ਪਿਆ, ਪਰ ਮੈਂ ਨਾ ਚੱਲ ਕੇਰਾਂ ਤਾਂ ਦੋ ਘੰਟੇ ਢੱਕ ਗਏ, ਫੇਰ ਹੀ ਬੰਦ ਕਰਾਂਗੇ ਇੰਜਨ ਨੂੰ। ਅੱਜ ਤਾਂ ਅਰਸ਼ੀ ਸਿਆਂ ਉਹ ਆਊਗਾ ਤੇਰਾ ਬਾਈ, ਮੀਂਹ ਅੜਦਾ ਨਹੀਂ ਆਏ ਤੇ ਨੱਕੇ ਨੁੱਕੇ ਪਹਿਲਾਂ ਹੀ ਨੱਕੀ ਕਰਤੇ ਅੱਜ ਐਤਕੀ ਆਪਾਂ। ਵਾਹਣ ਅਜੇ ਦੋ ਦਿਨਾਂ ਨੂੰ ਭਰਨਾ। ਮੁਕਤਸਰ ਵੱਲੋਂ ਆ ਰਹੀ ਠੰਡੀ ਹਵਾ ਕਹਿੰਦੇ। ਇੱਧਰ ਸਾਥ ਕਰਨਗਾ ਸਾਡੇ ਮਿਸਤਰੀ ਸਾਹਿਬ ਦੇ ਪਿੰਡਾਂ ਨੂੰ, ਲਵਦੀਪ ਸਿੰਘ ਨੂੰ, ਨਿਊ ਜ਼ਿਮੀਂਦਾਰਾ ਟਰੈਕਟਰ ਵਾਲੇ ਪਾਸੇ ਨੂੰ ਪੁੱਛਣ ਵਾਲਾ ਵੀ ਭਾਈ ਆ ਰਿਹਾ ਮੀਂਹ ਕਿ ਨਹੀਂ ਆ ਰਿਹਾ। ਪਰ ਸਾਡੇ ਕੋਲੇ ਸਮਾਂ ਹੈ ਨਹੀਂ। ਬਹੁਤ ਆ ਸੋਹਣਿਆ, ਬਹੁਤ ਆ। ਸ਼ਾਬਾਸ਼। ਲੈ ਸ਼ਰਾ, ਅੱਜ ਆਪਾਂ ਚੱਲੇ ਕਰਾਂ।